ਆ ਬਾਈ ਨਿਹਾਲ ਸਿੰਘ ਜੀ, ਆ ਜਸਮੇਲ ਸਿੰਘ ਗੋਰਾ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਅ, ਕਿਰਤੀ ਕਿਸਾਨ ਯੂਨੀਅਨ। ਤਾਂ ਜਸਮੇਲ ਸਿੰਘ ਗੋਰਾ ਸਾਡੇ ਬਹੁਤ ਅਜੀਜ਼ ਤੇ ਸਰਗਰਮ ਵਰਕਰ ਨੇ, ਕਿਸਾਨਾਂ ਦੀਆਂ ਆਵਾਜ਼ਾਂ, ਮਜ਼ਦੂਰਾਂ ਦੀਆਂ ਆਵਾਜ਼ਾਂ, ਜਿਨ੍ਹਾਂ ਦੀਆਂ ਸਮੱਸਿਆਵਾਂ ਨੂੰ ਉਭਾਰਦੇ ਰਹਿੰਦੇ ਆ, ਬਾਘੇ ਪੁਰਾਣੇ ਦੇ ਵਿੱਚ ਹਰ ਵਕਤ ਸਰਗਰਮ ਰਹਿੰਦੇ ਆ। ਉਹਨਾਂ ਦਾ ਧੰਨਵਾਦ ਤੇ ਸਨਮਾਨ ਤਹਿਤ ਵਧਾਈ ਦਿੰਦੇ ਆ। ਇਸ ਸਮਾਗਮ ਦੇ ਵਿੱਚ ਉਹ ਸ਼ਿੰਗਾਰ ਬਣੇ। ਬਾਈ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਉਹਨਾਂ ਦੇ ਨਾਲ ਆਏ ਨੇ, ਪਹੁੰਚੇ ਨੇ ਸਰਪੰਚ ਗੁਰਦੇਵ ਸਿੰਘ ਭੋਲਾ ਜੀ, ਉਹਨਾਂ ਦਾ ਵੀ welcome ਕਰਦੇ ਹਾਂ। ਤੇ ਨਾਲ ਦੀ ਨਾਲ ਬੇਨਤੀ ਕਰਾਂਗੇ ਕਿ ਕਿ ਉਹ ਲੰਬਾ ਟਾਈਮ ਜਿਹੜੀ ਆ ਸਰਪੰਚ ਯਾਨੀ ਕਿ ਪੰਚਾਇਤਾਂ ਦੀ ਅਗਵਾਈ ਕਰਦੇ ਰਹੇ ਆ, ਪੂਰੇ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਰਹੇ ਆ, ਸਰਪੰਚ ਯੂਨੀਅਨ ਮੋਗਾ ਦੇ ਪ੍ਰਧਾਨ ਰਹੇ ਆ। ਤਾਂ ਬੇਨਤੀ ਕਰਾਂਗੇ ਕਿ ਆਪਣੇ ਜਿਹੜੇ ਐਕਸਪੀਰੀਅੰਸ ਜੋ ਅ, ਜਥੇਬੰਦਕ ਐਕਸਪੀਰੀਅੰਸ ਆ, ਉਹ ਸਾਡੇ ਸਾਰੇ ਹਾਜ਼ਰ ਜਿਹੜੇ ਮਹਿਮਾਨ ਆ ਉਹਨਾਂ ਨਾਲ ਸਾਂਝੇ ਕਰਕੇ ਸਿਰਫ ਦੋ ਮਿੰਟ ਵਾਸਤੇ ਜਿਹੜਾ ਹੈਗਾ ਮੰਚ ਤੇ ਆਉਣਗੇ ਬਾਈ ਨਿਹਾਲ ਸਿੰਘ ਤਲਵੰਡੀ ਭੰਗੇਰੀ। ਬਹੁਤ ਬਹੁਤ ਅ, ਧੰਨਵਾਦ। ਇਸ ਵੇਲੇ ਜਿਹੜਾ ਹੈਗਾ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਸਨਮਾਨ ਕੀਤਾ ਜਾ ਰਿਹਾ, ਸੋ ਬੇਨਤੀ ਕਰਦੇ ਆ, ਸੋ ਉਸੇ ਤਰ੍ਹਾਂ ਹੀ ਜਿਵੇਂ ਸਨਮਾਨ ਹੋ ਜਾਂਦਾ ਤਾਂ ਸਾਡੀਆਂ ਮੌਜੂਦ ਸ਼ਖਸੀਅਤਾਂ ਮੰਚ ਤੇ ਸੁਸ਼ੋਭਿਤ ਹੋਣਗੀਆਂ। ਬਹੁਤ ਧੰਨਵਾਦ ਕਰਦੇ ਆ ਬਾਈ ਜੀ ਨਿਹਾਲ ਸਿੰਘ ਤਲਵੰਡੀ ਭੰਗੇਰੀਆਂ। ਤਾਂ ਦੋ ਮਿੰਟਾਂ ਦੇ ਵਾਸਤੇ ਮੰਚ ਤੋਂ ਉਹ ਸਾਡੇ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਉਣਗੇ। ਬਾਈ ਨਿਹਾਲ ਸਿੰਘ ਤਲਵੰਡੀ ਭੰਗੇਰੀਆਂ। ਇਸ ਵੇਲੇ ਅ, ਬਾਈ ਸਰਬਜੀਤ ਸਿੰਘ ਜੀ ਅਜੀਤ ਗਿੱਲ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਅ, ਸਰਦਾਰ ਜੰਗ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਪਟੇੜੀ ਕਲਾਂ ਪਟਿਆਲੇ ਦੇ ਵਿੱਚ ਆ ਜੀ, ਬਹੁਤ ਸਰਗਰਮ ਅ, ਆਗੂ ਨੇ ਤੇ ਬਾਈ ਬੰਟੀ ਹੋਰਾਂ ਦੀ ਜਿਹੜੀ ਕਿ ਆ ਸੱਦੇ ਤੇ ਪਹੁੰਚੇ ਨੇ, ਉਹਨਾਂ ਦਾ welcome ਜੀ ਆਇਆਂ।
ਬਹੁਤ ਧੰਨਵਾਦ। ਪਿਰਥੀ ਜੀ, ਬਾਈ ਐਮਸੀ ਪਿਰਥੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਆ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ ਟੀਮ ਵੱਲੋਂ। ਬਾਈ ਪਿਰਥੀ ਸਿੰਘ ਐਮਸੀ, ਬਾਈ ਜੱਸੀ ਤੱਲਣ ਜੀ ਤੇ ਨਾਲ ਦੀ ਨਾਲ ਜੱਗ ਸਿੰਘ ਢਿੱਲੋਂ ਤੇ ਪੂਰੀ ਬੰਟੀ ਬਰਾੜ ਹੋਰਾਂ ਦੀ ਟੀਮ ਵੱਲੋਂ ਸਨਮਾਨ ਕੀਤਾ ਜਾ ਰਿਹਾ। ਨਾਲ ਦੀ ਨਾਲ ਢੰਡੇ ਜੀ, ਅਸ਼ੋਕ ਢੰਡੇ ਜੀ, ਉਹਨਾਂ ਦੇ ਸਨਮਾਨ ਤਹਿਤ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਰਹੇ ਆ। ਬਈ ਬਹੁਤ ਪਿਆਰੀ ਸ਼ਖਸੀਅਤ ਆ ਜੋ ਆਪਣੇ ਸਮਾਜ ਦੀ ਅਗਵਾਈ ਕਰਦੀ ਆ, ਤਾਂ ਜਿਹੜੀਆਂ ਚੁਣੌਤੀਆਂ ਉਹਨਾਂ ਦਾ ਸਾਹਮਣਾ ਕਰਨ ਵਾਸਤੇ ਇੱਕ ਮੁੱਠ ਹੋ ਕੇ ਜੰਗਾਂ ਲੜਨ ਵਾਸਤੇ ਹਮੇਸ਼ਾ ਆਗੂ ਦੀ ਭੂਮਿਕਾ ਨਿਭਾਉਂਦੇ ਆ। ਬਾਈ ਜੀ ਪਿਰਥੀ ਸਿੰਘ ਐਮਸੀ ਬਾਘਾ ਪੁਰਾਣਾ। ਸੋ ਬੇਨਤੀ ਕਰਦੇ ਹਾਂ ਮੌਜੂਦਾ ਸ਼ਖਸੀਅਤਾਂ ਸਾਡੀਆਂ ਮੰਚ ਤੇ ਸੁਸ਼ੋਭਿਤ ਹੋਣਗੀਆਂ। ਬਾਈ ਜੀ ਨਿਹਾਲ ਸਿੰਘ ਸਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਣਗੇ।
ਅੱਜ ਦੇ ਇਸ ਸਮਾਗਮ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਹਰ ਇੱਕ ਜਥੇ ਜਥੇਬੰਦੀ ਦੇ ਆਗੂ ਸਾਹਿਬਾਨ ਔਰ ਇੱਥੋਂ ਨਗਰਾਂ ਦੇ, ਹਲਕੇ ਦੇ ਸਾਰੇ ਜਿੰਨੇ ਤੁਸੀਂ ਇਸ ਸਮਾਗਮ ਦੇ ਵਿੱਚ ਅੱਜ ਹਾਜ਼ਰੀ ਭਰੀ ਹੈ, ਸਾਰਿਆਂ ਨੂੰ ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਤੰਤਰਤਾ ਦਿਵਸ ਨੂੰ ਉਪਲਬਧ ਜੋ ਇਹ ਅੱਜ ਦਾ ਇਹ ਸਮਾਗਮ ਰੱਖਿਆ ਗਿਆ, ਸਮਾਗਮ ਸਮਾਰੋਹ ਰੱਖਿਆ ਗਿਆ, ਮੈਂ ਸਭ ਤੋਂ ਪਹਿਲਾਂ ਤਾਂ ਇਸ ਸਮਾਗਮ ਨਾਲ ਜੋ ਪ੍ਰਬੰਧ ਕੀਤਾ ਸਾਰੇ ਆਗੂਆਂ ਨੇ, ਉਹਨਾਂ ਨੂੰ ਵਧਾਈ ਦਿੰਦਾ ਹਾਂ, ਤਾਂ ਕਿ ਇਹੋ ਜਿਹੇ ਸਮਾਗਮ ਜੋ ਕੀਤੇ ਜਾਂਦੇ ਆ, ਜਿਸ ਦੇ ਵਿੱਚ ਸਾਨੂੰ ਪਤਾ ਲੱਗਦਾ, ਜਿਸ ਤਰ੍ਹਾਂ ਮੇਰੇ ਛੋਟੇ ਵੀਰ ਜੱਸੀ ਤਲਣਾ, ਜਿਨ੍ਹਾਂ ਦੇ ਬਾਰੇ ਪਹਿਲਾਂ ਇੱਥੇ ਮੈਂ ਤੋਂ ਦੱਸਿਆ ਗਿਆ ਕਿ ਹਰ ਇੱਕ ਵਰਗ ਨੂੰ, ਹਰ ਇੱਕ ਸਮਾਜ ਦਾ ਸਾਥ ਦਿੰਦੇ ਆ ਤੇ ਹਰ ਇੱਕ ਬੇਇਨਸਾਫੀ ਨੂੰ ਇਨਸਾਫ ਦਿਵਾਉਂਦੇ ਆ। ਸੋ ਸਾਡੇ ਐਸੇ ਆਗੂਆਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ। ਜਿਸ ਵੀ ਕਿਸੇ ਆਗੂ ਦੇ ਨਾਲ ਧੱਕਾ ਹੁੰਦਾ ਹੋਵੇ, ਬੱਚੇ ਨਾਲ ਧੱਕਾ ਹੁੰਦਾ ਹੋਵੇ, ਤਾਂ ਐਸੇ ਆਗੂਆਂ ਦੇ ਅੱਗੇ ਆਉਣ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਇਨਸਾਫ ਮਿਲਦਾ, ਤਾਂ ਬੜੀ ਵਧੀਆ ਗੱਲ ਆ। ਸੋ ਮੈਂ ਅੱਜ ਦੇ ਇਸ ਸਮਾਗਮ ਦੇ ਵਿੱਚ ਜੋ ਵੀ ਸਮਾਗਮ ਦਾ ਪ੍ਰਬੰਧ ਮੇਰੇ ਵੀਰਾਂ ਨੇ ਕੀਤਾ ਔਰ ਸਾਡੇ ਹਰ ਇੱਕ ਸਮਾਜ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਇਹ ਸਮਾਗਮ ਕੀਤਾ ਗਿਆ, ਮੈਂ ਉਹਨਾਂ ਨੂੰ ਇਸ ਸ਼ੁਭ ਸਮੇਂ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਐਸੇ ਆਗੂ ਜ਼ਰੂਰ ਸਾਡੇ ਸਮਾਜ ਦੇ ਵਿੱਚ, ਸਾਡੇ ਧਰਮਾਂ ਦੇ ਵਿੱਚ ਔਰ ਸਾਡੇ ਦੇਸ਼ ਦੇ ਵਿੱਚ ਅੱਗੇ ਆਉਣੇ ਚਾਹੀਦੇ ਆ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਨਿਹਾਲ ਸਿੰਘ ਤਲਵੰਡੀ ਭੰਗੇੜੀਆਂ। ਹੁਣ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਭੜੇੜੀ ਕਲਾਂ ਦਾ ਜਿਹੜਾ ਹੈਗਾ ਕੀਤਾ ਬਾਈ ਜੀ ਜੰਗ ਸਿੰਘ ਹੋਰਾਂ ਦਾ, ਰਜਨੀਸ਼ ਗਰਗ ਹੋਰਾਂ ਵੱਲੋਂ। ਉਹਨਾਂ ਨੇ ਜਿਹੜੀ ਕਿ ਆਪਾਂ ਇਹ ਜਥੇਬੰਦੀ ਜੁਆਇਨ ਕੀਤੀ ਆ, ਉਹਨਾਂ ਨੇ ਬਕਾਇਦਾ ਲੋਈ ਦੇ ਕੇ ਸਨਮਾਨ ਦਿੱਤਾ ਇਹਨਾਂ ਆਗੂਆਂ ਨੂੰ। ਇਹ ਸਨਮਾਨ ਜਿਹੜੇ ਹੈਗੇ ਆ ਅਸਲ ਕਮਾਈ ਜਿਹੜੀ ਹੁੰਦੀ ਆ ਆਗੂਆਂ ਦੇ ਆਪਣੇ ਸਮਾਜ ਦੀ ਅਗਵਾਈ ਕਰਨ ਦੇ ਤਹਿਤ। ਸੋ ਬਹੁਤ ਧੰਨਵਾਦ ਰਜਨੀਸ਼ ਸਿੰਘ ਗਰਗ ਹੋਰਾਂ ਦਾ ਤੇ ਨਾਲ ਦੀ ਨਾਲ ਸਮੁੱਚੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਜਿੰਨੇ ਨੁਮਾਇੰਦੇ ਪਹੁੰਚੇ ਆ ਉਹਨਾਂ ਦਾ ਵੀ, ਤੇ ਨਾਲ ਦੀ ਨਾਲ welcome ਕਰਦੇ ਆ ਐਡਵੋਕੇਟ ਕੁਲਦੀਪ ਸਿੰਘ ਰੌਂਤਾ, ਜਿਹੜੇ ਬਕਾਇਦਾ ਜਿਹੜੇ ਕਿ ਸਾਡੇ ਕੋਲੇ ਪਹੁੰਚੇ ਆ, ਉਹਨਾਂ ਨੂੰ welcome ਕਰਦੇ ਆ। ਉਹਨਾਂ ਦੀ ਟੀਮ ਪਹੁੰਚੀ ਆ, ਕੁਲਦੀਪ ਸਿੰਘ ਰੌਂਤਾ ਨੂੰ ਵੀ ਜੀ ਆਇਆਂ ਕਹਿੰਦੇ ਆ। ਸੋ ਹੁਣ ਬੇਨਤੀ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਬੱਬੀ ਸਿੱਧੂ, ਬੱਬੀ ਸਿੱਧੂ ਉਹਨਾਂ ਨੇ ਜਿਹੜੀ ਅਕਾਲ ਫਿਲਮ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੇ ਬੇਟੇ ਆ ਨਵਰਾਜ ਸਿੰਘ ਸਿੱਧੂ। ਨਵਰਾਜ ਸਿੰਘ ਸਿੱਧੂ ਬਾਲ ਕਲਾਕਾਰ ਆ, ਜਿਨ੍ਹਾਂ ਨੇ ਜਿਹੜਾ ਹੈਗਾ ਬੱਲੇ ਉਹ ਚਲਾਕ ਸੱਜਣਾ ਦੇ ਵਿੱਚ ਬਾਲ ਕਲਾਕਾਰ ਦੀ ਭੂਮਿਕਾ ਨਿਭਾਈ। ਨਾਲ ਦੀ ਨਾਲ ਤਰੇਤਾ ਜਿਹੜਾ ਹੈਗਾ ਪੰਜਾਬੀ ਫਿਲਮ ਦੇ ਵਿੱਚ ਵੀ ਉਹਨਾਂ ਨੇ ਆਪਣਾ ਕੰਮ ਕੀਤਾ। ਉਹਨਾਂ ਨੇ ਗੀਤ ਗਾਉਣਾ ਸਿੱਧੂ ਮੂਸੇਵਾਲੇ ਦਾ ਦੋ ਸੌ ਪਚਾਨਵੇਂ। ਮੈਂ ਬੇਨਤੀ ਕਰੂੰਗਾ ਨਵਰਾਜ ਸਿੱਧੂ ਮੰਚ ਤੇ ਆਉਣਗੇ ਤੇ ਆਪਣਾ ਜਿਹੜੀ ਕੀ ਪਰਫਾਰਮੈਂਸ ਕਰਨਗੇ ਨਵਰਾਜ ਸਿੱਧੂ। ਨਾਲ ਦੀ ਨਾਲ ਬੇਨਤੀ ਆ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਪਟਿਆਲਾ ਤੋਂ ਪਹੁੰਚੇ ਆ ਰਜਨੀਸ਼ ਗਰਗ ਜੀ, ਉਹਨਾਂ ਦਾ ਕਾਰਡ ਆ, ਉਹ ਆਪਣਾ ਕਾਰਡ ਵੀ ਪ੍ਰਾਪਤ ਕਰਕੇ ਲੈ ਕੇ ਜਾਣਗੇ ਰਜਨੀਸ਼ ਗਰਗ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਨਵਰਾਜ ਸਿੰਘ ਸਿੱਧੂ। ਤਾਂ ਜੀ ਮੈਂ ਕਮੇਟੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਗਾਉਣ ਦਾ ਮੌਕਾ ਦਿੱਤਾ ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰਾ ਗਾਣਾ ਵਧੀਆ ਲੱਗੂਗਾ। ਸਟਾਰਟ ਕਰੀਏ। ਉਹ ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਣ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਹਿੰਦੇ ਆਏ ਤੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤਬੀ ਤੋਂ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਕੀ ਵਿਚਾਉਣ ਸੱਭਿਆਚਾਰੀ ਉੱਠ ਕੇ, ਜਣਾ ਖਣਾ ਦਿੰਦਾ ਏ ਵਿਚਾਰੀ ਉੱਠ ਕੇ। ਇੰਜ ਲੱਗੇ ਰੱਬ ਜਿਵੇਂ ਹੱਥ ਖੜੇ ਕਰਕੇ ਆਪਣਾ ਜਦੋਂ ਸੁਭਾਅ ਅਖਬਾਰੀ ਉੱਠ ਕੇ। ਚੁੱਪ ਰਹਿਣ ਪੁੱਤਰਾਂ ਨੀ ਭੇਤ ਖੋਲੀ ਦੇ, ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ। ਤੂੰ ਜਿਨ੍ਹਾਂ ਦੇ ਜਵਾਕਾਂ ਨੂੰ ਪਾਉਣ ਕੇਸ ਕੀ ਰਿਆ, ਆਖੇ ਬੜੇ ਫਿਰਦੇ ਹੋ ਮਹਾ ਹੋਲੀ ਦੇ। ਝੂਠ ਝੂਠ ਮੈਨੂੰ ਇੱਥੇ ਦੇ ਫੈਕਟ ਇਹ ਵੀ ਨਹੀਂ, ਚੋਰ ਬੰਦੇ ਉੜੋਂ ਨੇ ਸਮਾਜ ਸੇਵੀ ਨੇ। ਸੱਚ ਵਾਲਾ ਮਾਲਾ ਪਾ ਕੇ ਲੋਟ ਲੁੱਕ ਦੇ, ਸਜ਼ਾ ਇਹਨਾਂ ਨੂੰ ਵੀ ਛੇਤੀ ਮੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਦੋ ਕੁ ਵੱਟੇ ਮਾਰਦੇ ਆ ਭਰੇ ਰੁੱਖਾਂ ਦੇ, ਪਿੰਡਾਂ ਵਿੱਚ ਪਹੁੰਚ ਜਾਂਦੇ ਮਾਵਾਂ ਭੁੱਖਾਂ ਦੇ। ਕੌਣ ਕੁੱਤਾ ਕੌਣ ਦੱਲਾ ਕੰਜਰਿਆ ਕੌਣ ਹੈ ਤੇ ਸਰਟੀਫਿਕੇਟ ਦੇਣ ਫੇਸਬੁੱਕ ਤੇ। ਲੀਡਰ ਵਜਾਉਣ ਦੇ ਕੇ ਆਟਾ ਇਹਨਾਂ ਨੂੰ, ਵੋਟਾਂ ਲੈ ਕੇ ਮਾਰਦੇ ਚਪਾਟਾਂ ਇਹਨਾਂ ਨੂੰ। ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੀ ਐ, ਸਾਲੇ ਬੋਲਦੇ ਨੀ ਜਰਮ ਦਾ ਘਾਟਾ ਇਹਨਾਂ ਨੂੰ। ਦੇਖਦੇ ਨੂੰ ਦੇਖ ਲੋਕ ਤਾੜੀ ਰੱਖਦੇ, ਕੱਢਦੇ ਨੇ ਗਾਲਾਂ ਇੱਥੇ ਦਾੜ੍ਹੀ ਰੱਖ ਕੇ। ਤੇਰੀ ਅਤੇ ਉਹਦੀ ਮਾਝੇ ਫਰਕ ਆ ਕੀ, ਅਕਲ ਇਹਨਾਂ ਨੂੰ ਥੋੜੀ ਲੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਬਹੁਤ ਬਹੁਤ ਧੰਨਵਾਦ ਨਵਰਾਜ ਜੀ ਦਾ। ਤਾਂ ਬੇਨਤੀ ਕਰੂੰਗਾ, ਸਾਡੇ 'ਚ ਇੱਕ ਬੱਚੀ ਹੋਰ ਆ, ਪਰਨੀਤ ਕੌਰ, ਅਸ਼ੋਕ ਕੁਮਾਰ ਢੱਡੇ ਹੋਰਾਂ ਦੀ ਸੁਪੁੱਤਰੀ ਹੈ, ਉਹ ਆਪਣੀ ਕਵਿਤਾ ਪੇਸ਼ ਕਰਨਗੇ। ਤੇ ਇਸ ਦੇ ਨਾਲ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਰਾਮੂ ਵਾਲੀਆ ਸਾਹਿਬ ਪਹੁੰਚੇ ਆ, ਤਾਂ ਉਹਨਾਂ ਨੂੰ ਬੇਨਤੀ ਆ ਵੀ ਅਗਲਾ ਜਿਹੜਾ ਹੈਗਾ ਮੰਚ ਤੇ ਉਹ ਆਪਣੇ ਸ਼ਬਦਾਂ ਦਾ ਤੇ ਐਕਸਪੀਰੀਅੰਸ ਐਕਸਪੀਰੀਅੰਸ ਸਾਂਝਾ ਕਰਨਗੇ, ਤਜਰਬਾ ਜੋ sports ਨੂੰ ਉਹਨਾਂ ਦੀ ਦੇਣ ਆ, ਉਹ ਸੱਚ ਭਲੀ ਭਾਂਤ ਅਸੀਂ ਜਾਣਦੇ ਆ। ਸੋ ਕੋਸ਼ਿਸ਼ ਕੀਤੀ ਹੋਈ ਆ ਬਾਈ ਅਮਨ ਕੋਰੀ ਹੋਰਾਂ ਨੇ, ਜਿਹੜੀਆਂ ਕੁਝ ਸਲਾਈਡਾਂ ਵੀ ਬਣਾਈਆਂ ਉਹਨਾਂ ਸ਼ਖਸੀਅਤਾਂ ਦੇ ਜਿਹੜਾ ਸਮਰਪਿਤ, ਜਿਹੜੀਆਂ ਸ਼ਖਸੀਅਤਾਂ ਆਪਣੇ ਆਪਣੇ ਫੀਲਡ ਦੇ ਵਿੱਚ ਸਰਗਰਮ ਆ, ਕੋਈ ਪ੍ਰਾਪਤੀਆਂ ਕਰ ਰਹੀਆਂ, ਉਹ ਵੀ ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋ। ਇਹ ਅਮਨ ਕੋਰੀ ਹੋਰਾਂ ਦੀ ਜਿਹੜੀ ਹੈਗੀ ਆ ਮਿਹਨਤ ਆ, ਜਿਹਦੇ ਵਿੱਚ ਜਿਵੇਂ ਅਸੀਂ ਇਹ ਦੇਖ ਰਹੇ ਹਾਂ ਲਾਈਫ ਲਾਈਨ ਕਲੱਬ ਆ ਬਾਘਾ ਪੁਰਾਣਾ, ਇਹ ਆਪਣੀਆਂ ਸੇਵਾਵਾਂ ਦੇ ਰਾਸ਼ਨ ਵੀ ਦਿੰਦੇ ਆ ਉਹਨਾਂ ਲੋਕਾਂ ਨੂੰ, ਲੋੜਵੰਦਾਂ ਨੂੰ, ਤਾਂ ਉਹਨਾਂ ਦਾ ਇਲਾਜ ਵੀ ਕਰਵਾਉਂਦੇ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਭਗਵਾਨ ਸਿੰਘ ਰਾਮੂ ਵਾਲਾ ਹੋਰਾਂ ਦਾ ਵੀ ਜਿਹੜਾ ਹੈਗਾ ਜਿਵੇਂ ਸਲਾਈਡ ਬਣਾਈ ਆ, ਜਾਂ ਜੱਸੀ ਤੱਲਣ ਹੋਰਾਂ ਬਾਰੇ ਵੀ ਉਹਨਾਂ ਨੇ ਜਿਹੜਾ ਹੈਗਾ ਇੱਕ ਸਲਾਈਡ ਬਣਾਈ ਹੈ। ਸਾਰੇ ਜਿੰਨੇ ਲੋਕ ਇੱਥੇ ਮੌਜੂਦ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਬਾਰੇ ਕੋਸ਼ਿਸ਼ ਕੀਤੀ ਹੈ। ਇਹ ਪਹਿਲੀ ਕੋਸ਼ਿਸ਼ ਆ, ਇਹਦੇ 'ਚ ਬਹੁਤ ਸਾਰੀਆਂ ਕਮੀਆਂ ਰਹਿ ਸਕਦੀਆਂ, ਤਾਂ ਜਿਹੜੀਆਂ ਹੈਗਾ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਇੱਕ ਜਿਹੜੀ ਉਪਰਾਲਾ ਕੀਤਾ ਗਿਆ ਸਮਾਜ ਦੇ ਉਹਨਾਂ ਆਗੂਆਂ ਨੂੰ ਸਨਮਾਨਿਤ ਕਰਨ ਦਾ, ਇਹਨੂੰ ਅਸੀਂ ਜਿਹੜਾ ਹੈਗਾ ਕੇਂਦਰਿਤ ਕਰਕੇ ਆਪਣੇ ਦਿਮਾਗ ਦੇ ਵਿੱਚ ਅਸੀਂ ਇੱਕ ਤਸਵੀਰ ਫਿੱਟ ਕਰਨੀ ਆ ਵੀ ਇਸ ਸਮਾਗਮ ਨੂੰ ਅਗਲੀ ਵਾਰ ਹੋਰ ਵੱਡਾ ਤੇ ਸੁਚੱਜੇ ਢੰਗ ਨਾਲ ਕਰਵਾਉਣ ਵੱਲ ਯਤਨਸ਼ੀਲ ਹੋਈਏ। ਤੇ ਇੱਕ ਵਾਰ ਫਿਰ ਮੈਂ ਜਿਹੜਾ ਹੈਗਾ welcome ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਦਰਵੇਸ਼ ਗੀਤਕਾਰ ਚਰਨ ਲਲਕਾਰੀ ਜੀ ਸਾਡੇ 'ਚ ਮੌਜੂਦ ਆ ਆਪਣੀ ਪੂਰੀ ਟੀਮ ਦੇ ਨਾਲ। ਉਹਨਾਂ ਨੂੰ welcome ਕਰਦਾ ਆਪਣੀ ਜਿਹੜੀ ਹੈਗੀ ਆ ਬੰਟੀ ਬਰਾੜ ਦੀ ਸਮੁੱਚੀ ਟੀਮ ਵੱਲੋਂ ਤੇ ਸਮੁੱਚੇ ਮੰਚ ਵੱਲੋਂ।
ਜੈ ਗੁਰਦੇਵ, ਧੰਨ ਗੁਰਦੇਵ। Respected Jassi Tallan sir and all the members present here, good afternoon to all of you. My name is Aparneet Sandhu and I am nine year old. Today we are perform our poem. ਧੀ। ਜਦ ਧੀ ਆਈ ਸੀ ਦੁਨੀਆ ਵਿੱਚ ਤਾਂ ਕਈਆਂ ਨੇ ਨੱਕ ਚੜਾਇਆ ਸੀ। ਜਦ ਆਈ ਬਾਪ ਦੇ ਹੱਥਾਂ ਦੇ ਵਿੱਚ ਤਾਂ ਉਸ ਉਸ ਪਰੀ ਆਖ ਬੁਲਾਇਆ ਸੀ। ਜਦ ਆਈ ਮਾਂ ਦੀ ਗੋਦੀ ਵਿੱਚ ਤਾਂ ਉਸ ਸੀਨੇ ਦੇ ਨਾਲ ਲਾਇਆ ਸੀ। ਜਦ ਆਈ ਭਰਾ ਦੀ ਜ਼ਿੰਦਗੀ ਵਿੱਚ ਤਾਂ ਗੁੱਟ ਰੱਖੜੀ ਨਾਲ ਸਜਾਇਆ ਸੀ। ਘਰ ਦੀ ਰੌਣਕ ਧੀ ਰਾਣੀ ਨੇ ਵਿਹੜਾ ਖੁਸ਼ੀਆਂ ਨਾਲ ਮਹਿਕਾਇਆ ਸੀ। Thank you.
ਬਹੁਤ ਬਹੁਤ ਧੰਨਵਾਦ। ਨਵਜੋਤ ਕੌਰ ਵੀ ਆਪਣੀ ਇੱਕ ਕਵਿਤਾ ਪੇਸ਼ ਕਰੂਗੀ, ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਭਗਵਾਨ ਸਿੰਘ ਹੋਰਾਂ ਨੂੰ ਬੇਨਤੀ ਕਰਾਂਗੇ ਉਹ ਮੰਚ ਤੇ ਆਉਣਗੇ। ਨਵਜੋਤ ਕੌਰ।
Respected Jassi Tallan sir and all the members present here. Good afternoon to all of you. My name is Navjot Kaur. I am nine years old. Today we are perform our poem. ਰੱਬ ਘਰ ਘਰ ਦੇ ਲੋਕ ਦੇਖ ਕੇ ਧੀਆਂ ਘੱਲਿਆ ਕਰ। ਜਿਸ ਘਰ ਜਿਸ ਘਰ ਧੀਆਂ ਜੰਮਣ ਦੇ ਸੌ ਬਣਾਇਆ ਜਾਂਦਾ, ਉਸ ਘਰ ਧੀਆਂ ਉਸ ਘਰ ਦੀਆਂ ਧੀਆਂ ਕਿਸਮਤ ਤੇਜ਼ ਲਿਖਿਆ ਕਰ। ਰੰਗ ਰੂਪ ਭਾਵੇਂ ਗੁਣ ਦਾ ਨਾ ਛੱਡਿਆ ਕਰ, ਮੱਤ ਭਰਪੂਰ ਦੇ ਦਿਆ ਕਰ। ਲੇਖੇ ਜੋਖਿਆਂ ਦਾ ਹਿਸਾਬ ਨਾਲ ਦੀ ਨਾਲ ਕਰ ਲਿਆ ਕਰ। ਮਾਪਿਆਂ ਦੇ ਕਰਮਾਂ ਦੀ ਸਜ਼ਾ ਧੀਆਂ ਨੂੰ ਨਾ ਦਿਆ ਕਰ। ਪੁੱਤਾਂ ਨੂੰ ਲੰਮੀਆਂ ਉਮਰਾਂ ਦੇ, ਪਰ ਧੀਆਂ ਵਾਲੀਆਂ ਨੂੰ ਦਬਾਇਆ ਨਾ ਕਰ। ਘਰ ਘਰ ਦੇ ਲੋਕ ਦੇਖ ਕੇ ਧੀਆਂ ਘੱਲਿਆ Thank.
ਬਹੁਤ ਬਹੁਤ ਧੰਨਵਾਦ ਨਵਜੋਤ ਕੌਰ। ਇਹ ਬੱਚੀਆਂ ਜਿਨ੍ਹਾਂ ਨੇ ਜਿਹੜਾ ਹੈਗਾ ਹੌਸਲਾ ਕੀਤਾ ਮੰਚ ਤੇ ਆਉਣ ਦਾ, ਅੱਗੇ ਜਿਹੜਾ ਇਹਨਾਂ ਦਾ ਇਸੇ ਤਰ੍ਹਾਂ ਹੌਸਲਾ ਵਧਣਾ। ਬੇਸ਼ੱਕ ਸਾਡਾ ਸਮਾਂ ਜਿਹੜਾ ਬਹੁਤ ਕੀਮਤੀ ਆ, ਪਰ ਬੱਚਿਆਂ ਵਾਸਤੇ ਵੀ ਜਿਹੜਾ ਹੈਗਾ ਦੋ ਸ਼ਬਦ ਬੋਲਣ ਦਾ ਉਹਨਾਂ ਨੂੰ ਮੌਕਾ ਪ੍ਰਦਾਨ ਕਰਨਾ ਮੰਚ ਦੀ ਜਿਹੜੀ ਹੈਗੀ ਹੈ ਇੱਕ ਜ਼ਿੰਮੇਵਾਰੀ ਹੁੰਦੀ ਹੈ। ਸੋ ਸਾਡੇ ਨਾਲ ਭਗਵਾਨ ਸਿੰਘ ਰਾਮੂਵਾਲੀਆ ਜੀ। ਸੋ ਇਸ ਵੇਲੇ ਉਹਨਾਂ ਬੱਚੀਆਂ ਦਾ ਸਨਮਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਮੰਚ ਤੇ ਆਉਣ ਦਾ ਹੌਸਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ। ਅਸ਼ੋਕ ਢੰਡੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਬੱਚੀਆਂ ਨੇ ਤਾਂ ਜਿਹੜਾ ਹੈਗਾ ਚੰਗਾ ਹੌਸਲਾ ਦੇ ਕੇ ਉਹਨਾਂ ਨੂੰ ਅੱਗੇ ਸਮਾਜ ਦੇ ਵਿੱਚ ਬੋਲਣ ਦਾ ਮੌਕਾ। ਨਾਲ ਦੀ ਨਾਲ ਮੈਂ ਬੇਨਤੀ ਕਰੂੰਗਾ, ਸਾਡੇ ਬਹੁਤ ਹੀ ਅਜੀਜ਼ ਮਿੱਤਰ ਨੇ ਜਸਕਰਨ ਸਿੰਘ ਮਲੂਕਾ, ਮਲੂਕਾ ਟੀਵੀ ਦੇ, ਉਹ ਵੀ ਤਿਆਰ ਰਹਿਣ। ਉਸ ਤੋਂ ਬਾਅਦ ਭਗਵਾਨ ਸਿੰਘ ਹੋਰਾਂ ਤੋਂ ਬਾਅਦ ਉਹਨਾਂ ਨੂੰ ਚੰਦ ਸ਼ਬਦ ਜਿਹੜੇ ਹੈਗੇ ਸਾਡੇ ਨਾਲ ਮੀਡੀਆ ਦੇ ਸੰਬੰਧ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਹੈਗਾ ਚੁਣੌਤੀਆਂ ਜੋ ਜਾਂ ਕਰਦੇ ਆ, ਜਿਹੜੇ ਉਹਨਾਂ ਤੇ ਵਿਅੰਗ ਕੱਸਦੇ ਆ, ਉਹਨਾਂ ਦੇ ਸਿਲਸਿਲੇ ਨਾਲ, ਕਿਉਂਕਿ ਢਿੱਡੀ ਪੀੜਾ ਪਾਉਣ ਵਾਲਾ ਇਹਨਾਂ ਦਾ ਇੱਕ ਕਾਰਜ ਆ। ਜਥੇਦਾਰ ਰਜਿੰਦਰ ਸਿੰਘ ਕੋਟਲਾ ਸਾਡੇ ਬਰਾੜ ਪ੍ਰੈਸ ਕਲੱਬ ਤੋਂ ਸਾਡੇ ਅਜੀਜ਼ ਮਿੱਤਰ ਆ, welcome ਕਰਦੇ ਇਹਨਾਂ ਦਾ, ਜੀ ਆਇਆਂ ਕਹਿੰਦੇ ਆ ਜੋ ਸਾਡੇ 'ਚ ਪਹੁੰਚੇ ਆ ਬਾਈ ਰਜਿੰਦਰ ਸਿੰਘ ਕੋਟਲਾ ਜੀ ਜਥੇਦਾਰ। ਨਵਰਾਜ ਨਵਰਾਜ ਹੁਣੇ ਹੁਣੇ ਜਿਹੜਾ ਦੋ ਸੌ ਪਚਾਨਵੇਂ ਕਵਿਤਾ ਬੋਲ ਕੇ ਗਏ ਆ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਸੋ ਜੱਸੀ ਤੱਲਣ, ਬਾਈ ਅਸ਼ੋਕ ਢੰਡੇ ਜੀ, ਬੰਟੀ ਰਾਜੇਆਣਾ ਤੇ ਨਾਲ ਦੀ ਨਾਲ ਭਗਵਾਨ ਸਿੰਘ ਰਾਮੂਵਾਲੀਆ, ਇਹ ਇਸ ਬੱਚੇ ਦਾ ਸਨਮਾਨ ਕਰ ਰਹੇ ਆ ਮੰਚ ਤੋਂ। ਨਾਲ ਦੇ ਰਜਿੰਦਰ ਸਿੰਘ ਕੋਟਲਾ ਨੂੰ ਵੀ ਬੇਨਤੀ ਕਰਾਂਗੇ ਜੁਆਇਨ ਕਰਨ, ਸਨਮਾਨ ਸਮਾਰੋਹ ਦੀ ਇਸ ਤਸਵੀਰ ਦੇ ਵਿੱਚ ਸ਼ਾਮਲ ਹੋਣ। ਬਲਵੰਤ ਸਿੰਘ ਜੈਮਲ ਵਾਲਾ, ਬਲਵੰਤ ਸਿੰਘ ਜੈਮਲ ਵਾਲਾ ਦੇਸ਼ ਸੇਵਕ ਦੇ ਪੱਤਰਕਾਰ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ ਜੋ ਸਾਡੇ ਨਾਲ ਨੇ। ਬਾਈ ਜੀ ਭਗਵੰਤ ਸਿੰਘ ਰਾਮੂਵਾਲਾ ਜੀ।
ਪਰਮ ਸਤਿਕਾਰਯੋਗ ਗੁਰੂ ਰੂਪੀ ਸਾਧ ਸੰਗਤ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੰਟੀ ਰਾਜੇਆਣਿਆ ਤੇ ਸਮੁੱਚੀ ਉਹਨਾਂ ਦੀ ਟੀਮ, ਮੈਂ ਨਾਮ ਪੁੱਛਿਆ ਵੀ ਬੰਟੀ ਹੈ, ਕਹਿੰਦਾ ਨਹੀਂ ਪਰਮਜੀਤ ਸਿੰਘ ਹੈ। ਜਦੋਂ ਆ ਕੇ ਦੇਖਿਆ ਤਾਂ ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਮੇਰੇ ਰੰਗਲੇ punjab ਨੂੰ ਲੋੜ ਹੈ ਕਿ ਜਿੰਨੀਆਂ ਵੀ ਸੰਸਥਾਵਾਂ ਆਈਆਂ ਨੇ, ਉਹਨਾਂ ਦੇ ਮੋਹਤਬਾਰ ਇਨਸਾਨ ਹੈ ਜਾਂ ਉਹਨਾਂ ਦੀ ਸਮੁੱਚੀ ਟੀਮ ਹੈ, ਸਮਾਜ ਦੀ ਸੇਵਾ ਕਰ ਰਹੀ ਹੈ।
ਸਮਾਜ ਦੀ ਸੇਵਾ ਉਹ ਇਨਸਾਨ ਕਰਦਾ ਹੈ ਜਿਹਦੇ ਮਨ ਦੇ ਵਿੱਚ ਕੁਝ ਸ਼ਰਧਾ ਹੈ, ਕੁਝ ਕਰਨ ਦੀ ਉਮੰਗ ਹੈ, ਆਪਦੇ ਮਨ ਦੀ ਨਿਡਰਤਾ ਰੱਖਦਾ ਹੈ, ਜਾਗਿਆ ਹੋਇਆ ਇਨਸਾਨ ਹੈ। ਉਹ ਫਿਰ ਇਹ ਸੰਸਥਾ ਬਣਾ ਕੇ ਕੋਈ ਜਿਹੜੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਨੂੰ ਇਨਸਾਫ ਦਿਵਾਉਣਾ, ਜਾ ਕੇ ਦੇਖਣਾ ਕਿ ਇੱਥੇ ਕੁਝ ਗਲਤ ਹੋ ਰਿਹਾ, ਉੱਥੇ ਜਾ ਕੇ ਖੜਨਾ, ਇਹ ਆਮ ਇਨਸਾਨ ਦੇ ਵਿੱਚ ਨਹੀਂਗਾ, ਇਹ ਵਿਰਲੇ ਇਨਸਾਨਾਂ ਦੇ ਵਿੱਚ ਪਾਇਆ ਜਾਂਦਾ ਹੈ। ਸੋ ਧੰਨਵਾਦ ਸਾਰੀਆਂ ਸੰਸਥਾ ਦੇ, ਜਿੰਨੇ ਮੋਹਤਬਾਰ ਇੱਥੇ ਸੱਜਣ ਚੱਲ ਕੇ ਆਏ ਆ, ਬਹੁਤ ਧੰਨਵਾਦ। ਔਰ ਇਹ ਜੋ ਤੁਸੀਂ ਕੰਮ ਕਰ ਰਹੇ ਆ, ਇਹ ਬਹੁਤ ਪੁੰਨ ਦਾ ਕੰਮ ਹੈ। ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆ, ਬਹੁਤ ਪੁੰਨ ਦਾ ਕੰਮ ਹੈ। ਪਰਮਾਤਮਾ ਇਹ ਸੰਸਥਾਵਾਂ ਜਿੰਨੀਆਂ ਵੀ ਚੱਲ ਕੇ ਆਈਆਂ, ਜਿਹੜੀਆਂ ਲੋਕਾਂ ਲਈ ਕੰਮ ਕਰਦੀਆਂ, ਉਹਨਾਂ ਨੂੰ ਬਹੁਤ ਤਰੱਕੀ ਦੇਵੇ। ਇੱਥੇ ਗੱਲ ਚੱਲੀ ਸੀ ਐਜੂਕੇਸ਼ਨ ਦੀ। ਦਰਅਸਲ ਇਨਸਾਨ ਦਾ ਵਿਕਸਿਤ ਹੋਣਾ, ਐਜੂਕੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਪੜ੍ਹਾਈ ਲਿਖਾਈ ਪੱਖੋਂ ਕਮੀ ਰਹਿ ਗਈ ਹੈ ਤੇ ਫਿਰ ਠੀਕ ਹੈ, ਉਹ ਜ਼ਿੰਦਗੀ ਤਾਂ ਆਪਦੀ ਕੱਢੂਗਾ, ਲੇਕਿਨ ਉਹਦੇ ਕੋਲੇ ਉਹ ਚੀਜ਼ਾਂ ਨਹੀਂ ਬਣਨੀਆਂ ਜਿਹੜੀਆਂ ਇੱਕ ਇਨਸਾਨ ਨੂੰ ਜਾਂ ਇਸ ਸਮਾਜ ਨੂੰ ਤਰੱਕੀ ਦੇ ਰਾਹ ਤੋਰਦੀਆਂ। ਉਹ ਚੀਜ਼ਾਂ ਨਹੀਂ ਬਣਦੀਆਂ। ਪ੍ਰਕਿਰਤੀ ਦਾ ਵੀ ਸਿਧਾਂਤ ਹੈ ਕਿ ਮਨੁੱਖ ਵੱਡਾ ਹੋਈ ਜਾ ਰਿਹਾ ਹੈ, ਉਹਦੀ ਉਮਰ ਵੱਧਦੀ ਜਾ ਰਹੀ ਹੈ, ਲੇਕਿਨ ਉਹ ਮਾਨਸਿਕ ਤਲ ਤੇ ਆਪਣੀ ਸੋਚ ਤੇ ਡਿਵੈਲਪਮੈਂਟ ਨਹੀਂ ਹੁੰਦਾ। ਉਹਦੀ ਸੋਚ ਉੱਥੇ ਹੀ ਖੜੀ ਹੁੰਦੀ ਹੈ। ਤੇ ਫਿਰ ਕੀ ਕਰਦਾ ਹੈ? ਉਹਦੀਆਂ ਉਮੰਗਾਂ ਤਾਂ ਦੁਨੀਆ ਦੇ ਵਿੱਚ ਸਾਰੇ ਇਨਸਾਨਾਂ ਦੀਆਂ ਹੀ ਆ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਆਹ ਚੀਜ਼ ਚਾਹੀਦੀ ਹੈ, ਤੇ ਫਿਰ ਉਹ ਉਮੰਗਾਂ ਦੀ ਪੂਰਤੀ ਨਹੀਂ ਹੁੰਦੀ, ਫਿਰ ਸਾਰੇ ਸਿਸਟਮ ਨੂੰ ਖਰਾਬੀ ਕਰਦਾ ਹੈ, ਉਹ ਖੁਦ ਵੀ ਖਰਾਬ ਹੁੰਦਾ ਹੈ ਤੇ ਫਿਰ ਸਾਰੀ ਦੁਨੀਆ ਨੂੰ ਉਹ ਖਰਾਬ ਕਰਦਾ। ਸੋ ਅੱਜ ਲੋੜ ਹੈ ਐਜੂਕੇਸ਼ਨ ਦੀ, ਅੱਜ ਲੋੜ ਹੈ ਆਪਣੀ ਮਾਨਸਿਕਤਾ ਨੂੰ ਵਿਕਸਿਤ ਕਰਨ ਦੀ, ਚੰਗੀਆਂ ਬੁੱਕਾਂ ਦੇ ਨਾਲ ਦੋਸਤੀ ਪਾਉਣੀ। ਦਾਸ ਕਦੇ ਕਦੇ ਕਿਹਾ ਕਰਦਾ, ਬਹੁਤ ਸਾਰੇ ਪੋਡਕਾਸਟ ਦੇ ਵਿੱਚ ਜਾਂ ਇੰਟਰਵਿਊਆਂ ਦੇ ਵਿੱਚ ਕਿਹਾ ਕਰਦਾ ਕਿ ਹਰ ਘਰੇ ਲਾਇਬ੍ਰੇਰੀ ਦਾ ਸਾਧਨ ਹੋਣਾ ਚਾਹੀਦਾ। ਹਰ ਘਰੇ ਜੇਕਰ ਮੋਬਾਈਲ ਵੀ ਚੱਲਦੇ ਆ ਤੇ ਉਹਨਾਂ ਤੋਂ ਕੋਈ ਚੰਗੀਆਂ ਚੀਜ਼ਾਂ ਕੱਢ ਕੇ ਆਪਾਂ ਦੇਖੀਏ, ਆਪਾਂ ਜਾਗਰਤ ਕਰੀਏ ਆਪਣੇ ਆਪ ਨੂੰ, ਤੇ ਫਿਰ ਅੱਗੇ ਜੋ ਆਪਣਾ ਸਮਾਜ ਹੈ ਉਹ ਚੰਗਾ ਬਣ ਸਕਦਾ। ਲੇਕਿਨ ਜੇ ਆਪਾਂ ਕਹੀਏ ਵੀ ਆਪਾਂ ਇਸ ਤਰ੍ਹਾਂ ਹੀ ਚੱਲੀ ਚੱਲੀਏ, ਆਪਣਾ ਸਮਾਂ ਕੁਦਰਤ ਕਰ ਦੂਗੀ, ਨਹੀਂ, ਕੁਦਰਤ ਨੇ ਨਹੀਂ ਕਰਨਾ। ਕੁਦਰਤ ਨੇ ਤਾਂ ਆਪਣੇ ਕੋਲੇ ਇੱਕ ਸਰੀਰ ਦੇਤਾ, ਆਪਣੇ ਕੋਲੇ ਸਮਝ ਦੇਤੀ ਹੈ, ਜਿਵੇਂ ਆਵਾਜ਼ ਦਾ ਕੱਚਾ ਮਟੀਰੀਅਲ ਦੇਤਾ। ਇਹ ਸਾਰੀ ਉਮਰ ਤੁਸੀਂ ਬੋਲੋਗੇ, ਲੇਕਿਨ ਤੁਸੀਂ ਬੋਲਣਾ ਕੀ ਹੈ, ਕਿੰਨੇ ਸੰਜਮ ਦੇ ਵਿੱਚ ਬੋਲਣਾ ਹੈ, ਕੀ ਬੋਲਣਾ, ਇਹ ਤੁਹਾਨੂੰ ਸਿੱਖਣਾ ਪੈਣਾ। ਇਸ ਤਰ੍ਹਾਂ ਹੀ ਮਾਨਸਿਕ ਪਲਾਨ ਆ ਜਿਹੜੇ ਸਾਰੀ ਜ਼ਿੰਦਗੀ ਤੁਸੀਂ ਬਣਾਉਂਦੇ ਰਹਿੰਦੇ ਆ, ਲੇਕਿਨ ਕੀ ਹੈ ਉਹ ਸ਼ੁੱਧਤਾ ਦੇ ਵਿੱਚ ਨਾ ਗਏ ਤੇ ਫਿਰ ਕੀ ਹੋਊਗਾ? ਆਪਣਾ ਸਮਾਜ ਥੱਲੇ ਨੂੰ ਤੁਰਿਆ ਹੋਊ।
ਉਹ ਰਾਈਟ ਨਾ ਬੋਲਿਆ ਗਿਆ, ਫਿਰ ਵੀ ਆਪਣਾ ਸਮਾਜ ਆ ਜਿਹੜਾ ਥੱਲੇ ਨੂੰ ਤੁਰਿਆ ਆਉਂਦਾ। ਲੇਕਿਨ ਕੀ ਹੈ, ਜੇ ਦੋਨੇ ਚੀਜ਼ਾਂ ਰਾਈਟ ਹੈ ਤੇ ਫਿਰ ਆਪਾਂ ਆਪਣੇ ਆਪ ਨੂੰ ਵੀ ਡਿਵੈਲਪ ਕਰਦੇ ਹਾਂ, ਆਪਣੀ ਜਿਹੜੀ ਰਹਿਣ ਸਹਿਣ ਦਾ ਢੰਗ ਹੈ, ਆਪਣੇ ਸਾਰੇ ਮਤਲਬ ਜਿਹੜੇ ਆਪਣੇ ਜੀਵਨ ਦੇ ਸੁੱਖ ਆਪਾਂ ਨੂੰ ਮਿਲਣੇ ਸ਼ੁਰੂ ਹੋ ਜਾਂਦੇ। ਸੋ ਇਸ ਤਰ੍ਹਾਂ ਕਰਕੇ ਅੱਜ ਸਮੇਂ ਦੀ ਲੋੜ ਹੈ, ਅੱਜ ਸਮਾਜ ਨੂੰ ਲੋੜ ਹੈ ਇਹਨਾਂ ਚੀਜ਼ਾਂ ਦੀ ਕਿ ਇਸ ਤਰ੍ਹਾਂ ਦੇ ਜਿਹੜੀਆਂ ਸੈਮੀਨਾਰ ਆ ਜਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣ। ਸੋ ਇਹਨਾਂ ਦੇ ਵਿੱਚ ਕੁਛ ਜਿਹੜੇ ਜਾਣਕਾਰੀ ਰੱਖਦੇ ਆ ਬੰਦੇ, ਜੋ ਸਮਝ ਦੇ ਤਲ ਤੇ ਜਾਂ ਕੋਈ ਸੰਸਥਾ ਦੇ ਆਗੂ ਹੈ ਜਿਹੜੇ ਉਹ ਚਲਾ ਰਹੇ ਆ, ਉਹਨਾਂ ਦੇ ਵਿਚਾਰ ਸਾਂਝੇ ਕੀਤੇ ਜਾਣ, ਤਾਂ ਕਿ ਜਦੋਂ ਕੰਨ ਕੁਛ ਸੁਣਦੇ ਆ ਚੰਗਾ ਤੇ ਫਿਰ ਆਪਣੇ ਮਨ ਤੱਕ ਪਹੁੰਚਦਾ, ਅੱਖਾਂ ਦ੍ਰਿਸ਼ ਦੇਖਦੀਆਂ ਤੇ ਫਿਰ ਆਪਣੇ ਮਨ ਤੱਕ ਪਹੁੰਚਦਾ। ਹੁਣ ਜਦੋਂ ਚੰਗੀਆਂ ਗੱਲਾਂ ਆਪਾਂ ਸੁਣਾਂਗੇ ਤੇ ਆਪਣੇ ਵਿਚਾਰ ਜਿਹੜੇ ਆ ਉਹ ਚੰਗੇ ਹੋਣਗੇ ਤੇ ਫਿਰ ਆਪਾਂ ਆਪਣਾ ਜੀਵਨ ਚੰਗਾ ਕਰ ਸਕਦੇ ਹਾਂ। ਸੋ ਮੇਰੀਆਂ ਭੈਣਾਂ ਆਈਆਂ, ਮੇਰੀਆਂ ਬੱਚੀਆਂ ਆਈਆਂ, ਬਹੁਤ ਚੰਗਾ ਲੱਗਿਆ, ਕਿਉਂਕਿ ਅੱਜ ਲੋੜ ਹੈ ਆਪਣੇ ਰੰਗਲੇ ਪੰਜਾਬ ਦੀ ਲੇਡੀਜ਼ ਨੂੰ ਕਿ ਇਹ ਚੀਜ਼ਾਂ ਬਰਾਬਰ ਦਾ ਹੱਕ ਹੈ ਉਹਨਾਂ ਦਾ ਕਿ ਹਰ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ, ਆਪਣੇ ਵਿਚਾਰ ਰੱਖਣ, ਆਪਣੇ ਆਪ ਨੂੰ ਇਹ ਨਾ ਸਮਝਣ ਕਿ ਅਸੀਂ ਘਰੇ ਕੰਮ ਵਾਸਤੇ ਹਾਂ। ਨਹੀਂ, ਅੱਜ ਐਜੂਕੇਸ਼ਨ ਦਾ ਜ਼ਮਾਨਾ ਹੈ। ਆਪਾਂ ਸਾਂਝੇ ਤੌਰ ਤੇ ਆਪਾਂ ਬੱਚੀਆਂ ਨੂੰ ਚੰਗੀ ਸਿੱਖਿਆ ਦਿਵਾ ਕੇ, ਚੰਗੀ ਹੈਲਥ ਦੇ ਪੱਖੋਂ ਵੀ ਆਪਾਂ ਉਹਨਾਂ ਦੀ ਪ੍ਰੈਕਟਿਸ ਕਰਵਾ ਕੇ ਉਹਨਾਂ ਨੂੰ ਬਰਾਬਰ ਦਾ ਬਣਾਈਏ, ਤਾਂ ਕਿ ਆਪਣਾ ਜਿਹੜਾ ਪੰਜਾਬ ਆ ਉਹ ਅੱਗੇ ਵੱਧ ਸਕੇ। ਸੋ ਬੜਾ ਚੰਗਾ ਲੱਗਿਆ ਬੰਟੀ ਤੇ ਉਹਨਾਂ ਦੀ ਸਮੁੱਚੀ ਟੀਮ ਤੇ ਜਿਹੜਾ ਇਹ ਪ੍ਰੋਗਰਾਮ ਉਹਨਾਂ ਨੇ ਉਲੀਕਿਆ ਹੈ। ਸੋ ਬਹੁਤ ਧੰਨਵਾਦ ਸਾਰਿਆਂ ਨੂੰ, ਜੀ ਆਇਆਂ ਆਖਿਆ ਜਾਂਦਾ ਹੈ। ਸੋ ਇਹਨਾਂ ਦੀ ਟੀਮ ਦਾ ਧੰਨਵਾਦ, ਸੈਕਟਰੀ ਸਾਹਿਬ ਦਾ ਧੰਨਵਾਦ। ਬੜਾ ਚੰਗਾ ਲੱਗਿਆ ਇਹਨਾਂ ਦਾ ਬੁਲਾਰਿਆਂ ਬੋਲਣ ਦਾ ਢੰਗ ਜਿਹੜਾ ਹੈ ਉਹ ਬਹੁਤ ਵਧੀਆ ਲੱਗਿਆ। ਸੋ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਦਾ ਹੀ ਇਸ ਟੀਮ ਨੂੰ ਸਦਾ ਚੜ੍ਹਦੀ ਕਲਾ ਦੇਵੇ। ਜਿੰਨੇ ਵੀ ਸੰਸਥਾ ਦੇ ਲੀਡਰ ਆਏ ਨੇ ਉਹ ਬਹੁਤ ਚੰਗਾ ਕੰਮ ਕਰ ਰਹੇ ਆ, ਕਿਉਂਕਿ ਕਿਸੇ ਦੀ ਬਾਬਤ ਕਿਤੇ ਡਟ ਜਾਣਾ, ਖੜ ਜਾਣਾ, ਉਹੀ ਅਸਲ ਜ਼ਿੰਦਗੀ ਦਾ ਏਮ ਹੈ। ਸੋ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਹੋਰਾਂ ਦਾ ਭਗਵਾਨ ਸਿੰਘ ਰਾਮੂਵਾਲਾ ਜੋ ਕਬੱਡੀ ਪ੍ਰਮੋਟਰ ਨੇ ਤੇ ਨਾਲ ਦੀ ਨਾਲ ਮੋਟੀਵੇਟਰ ਨੇ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਪੂਰੀ ਟੀਮ ਵੱਲੋਂ। ਸੋ ਮੈਂ ਬੇਨਤੀ ਕਰੂੰਗਾ ਪ੍ਰਬੰਧਕਾਂ ਨੂੰ, ਆਪਾਂ ਚਾਹ ਪਾਣੀ ਵੱਲੋਂ ਥੋੜ੍ਹਾ ਜਿਹਾ ਧਿਆਨ ਹਜੇ ਜੇ ਛੱਡ ਦਈਏ ਤਾਂ ਚੰਗੀ ਗੱਲ ਆ। ਬੇਨਤੀ ਹੈ ਕਿਉਂਕਿ ਬੁਲਾਰੇ ਬੋਲ ਰਹੇ ਆ, ਚੰਗਾ ਨਹੀਂ ਲੱਗਦਾ ਆਪਾਂ ਵਿੱਚ ਦੀ ਚਾਹ ਪਾਣੀ ਵੱਲ ਜਿਹੜਾ ਹੈਗਾ, ਕਿਉਂਕਿ ਚਾਹ ਪਾਣੀ ਆਪਣੇ ਸਮੁੱਚੇ ਜਿੰਨੇ ਮਹਿਮਾਨ ਆਏ ਆ ਸਾਰਿਆਂ ਵਾਸਤੇ ਖਾਣੇ ਦਾ ਵੀ ਪ੍ਰਬੰਧ ਆ, ਚਾਹ ਦਾ ਵੀ, ਪਕੌੜਿਆਂ ਦਾ ਵੀ, ਆਪਾਂ ਸਭ ਲੋੜ ਮੁਤਾਬਕ ਲੈਣਾ, ਪਰ ਥੋੜ੍ਹਾ ਜਿਹਾ ਟਾਈਮ ਆਪਾਂ ਮੰਚ ਨੂੰ ਦੇਈਏ ਤਾਂ ਬਹੁਤ ਧੰਨਵਾਦ ਰਹੂਗਾ ਜੀ। ਹੁਣ ਜਿੰਨੇ ਵੀਰ ਚਾਹ ਪਾਣੀ ਲੈ ਰਹੇ ਆ ਉਹਨਾਂ ਨੇ ਉਹ ਕੁਰਸੀਆਂ 'ਤੇ ਬਿਰਾਜਮਾਨ ਹੋਣ, ਤੇ ਆਪਾਂ ਜਿੰਨੇ ਬੁਲਾਰੇ ਆਏ ਆ, ਬਹੁਤ ਕੀਮਤੀ ਹੀਰੇ ਨੇ ਸਾਡੇ ਸਮਾਜ ਦੇ, ਤੇ ਉਹਨਾਂ ਦੇ ਵਿਚਾਰ ਆਪਾਂ ਸੁਣੀਏ। ਸੋ ਬੇਨਤੀ ਕਰੂੰਗਾ ਜਸਕਰਨ ਸਿੰਘ ਮਲੂਕਾ ਉਹ ਆਉਣ। ਇਸ ਤੋਂ ਬਾਅਦ ਜਿਹੜਾ ਸਾਡੇ ਫਰਮਾਨ ਸਿੰਘ, ਜਿਹੜੇ ਫਰਮਾਨ ਜੀ ਮੋਗੇ ਤੋਂ, ਉਹਨਾਂ ਦੀ ਟੀਮ ਦੇ ਵਿੱਚੋਂ ਆਏ ਆ ਭੁਪਿੰਦਰ ਸਿੰਘ ਖਾਲਸਾ ਜੀ, ਉਹ ਵੀ ਮੰਚ ਤੇ ਦੋ ਮਿੰਟ ਆਪਣੇ ਸ਼ਬਦਾਂ ਦੀ ਸਾਂਝ ਪਾਉਣਗੇ। ਤਾਂ ਉਸ ਤੋਂ ਬਾਅਦ ਜਿਹੜਾ ਭੁਪਿੰਦਰ ਸਿੰਘ ਖਾਲਸਾ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਚੰਨ ਲਖਾਰੀ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਟੀਮ ਵੱਲੋਂ ਸਨਮਾਨ ਕੀਤਾ ਜਾਊਗਾ। ਸੋ ਜਸਕਰਨ ਸਿੰਘ ਮਲੂਕਾ ਜੋ ਵਿਅੰਗਮਈ ਪੱਤਰਕਾਰੀ ਕਰਕੇ ਜਿਹੜਾ ਹੈਗਾ ਆਪਣਾ ਉਹਨਾਂ ਨੇ ਵੱਖਰਾ ਮੁਕਾਮ punjab ਦੇ ਮੀਡੀਆ ਦੇ ਵਿੱਚ, ਖਾਸ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਪ੍ਰਾਪਤ ਕੀਤਾ। ਸੋ ਵੱਡੀ ਸ਼ਖਸੀਅਤ ਆ, ਸਾਡੇ ਛੋਟੇ ਵੀਰ ਆ, ਬੜੇ ਮਾਣ ਦੇ ਨਾਲ ਮੰਚ ਤੇ ਉਹਨਾਂ ਨੂੰ ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਣ ਲਈ ਆਮੰਤਰਿਤ ਕਰਦੇ ਹਾਂ।
ਪਰਮ ਸਨਮਾਨਯੋਗ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸਤਿਕਾਰਯੋਗ ਨੇ। ਪਰਮ ਸਨਮਾਨਯੋਗ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਚੰਗਾ ਲੱਗਿਆ ਕਿ ਜਿਹੜਾ ਇਹਨਾਂ ਵੀਰਾਂ ਦਾ ਇਹ ਉਪਰਾਲਾ ਹੈ, ਜਿਵੇਂ ਮੈਂ ਇਹ ਕਹਿ ਸਕਦਾ ਕਿ ਅਣਛੁਪੇ ਕਿੱਸੇ ਹੁੰਦੇ ਨੇ ਜਾਂ ਅਣਛੁਪੇ ਉਹ ਲੋਕ ਹੁੰਦੇ ਨੇ ਜਿਹੜੇ ਮਿਹਨਤ ਕਰਦੇ ਨੇ ਪਰ ਕੈਮਰੇ ਦੀ ਅੱਖ ਤੋਂ ਓਹਲੇ ਰਹਿ ਜਾਂਦੇ, ਜਾਂ ਇਹ ਕਹਿ ਸਕਦੇ ਆ ਵੀ ਸੰਗਾਊ ਸੁਭਾਅ ਦੇ ਹੁੰਦੇ ਨੇ। ਜਿਵੇਂ ਆਪਣੇ ਕੋਲੇ ਇੱਕ ਵੱਡੀ, ਬਹੁਤ ਵੱਡੀ ਸ਼ਖਸੀਅਤ ਇੱਥੇ ਪਹੁੰਚੀ ਹੈ, ਕਿਉਂਕਿ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਸਮਾਜ ਦੇ ਵਾਸਤੇ ਕੁਛ ਚੰਗਾ ਯੋਗਦਾਨ ਪੈ ਜੇ, ਕੋਈ ਬੋਲ ਕੇ ਪਾ ਲੈਂਦਾ ਹੈ, ਕੋਈ ਲਿਖ ਕੇ ਪਾ ਲੈਂਦਾ, ਤੇ ਸਾਡੇ ਕੋਲੇ ਬਾਈ ਚਰਨ ਲਖਾਰੀ ਪਹੁੰਚੇ ਆ। ਉਹਨਾਂ ਦੀ ਕਲਮ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਬਹੁਤ ਡੂੰਘਾਈ ਦੇ ਨਾਲ ਜੋ ਸ਼ਬਦ ਉਹ ਲਿਖਦੇ ਨੇ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਬਾਈ ਚਰਨ ਲਖਾਰੀ ਦਾ ਇਹ ਗੀਤ ਜਿਹੜਾ ਲਾਹੌਰ ਦਾ ਲਾਹੌਰ ਦਾ ਜ਼ਿਕਰ ਕੀਤਾ ਸੀ, ਰਣਜੀਤ ਬਾਵੇ ਨੇ ਗਾਇਆ ਸੀ। ਉਸ ਤੋਂ ਬਾਅਦ ਸਾਡੇ ਲੋਕਾਂ ਦਾ ਜਿਹੜਾ ਹੈਗਾ ਰੁਝਾਨ ਆ, ਉਹ ਸਾਡੇ ਲਹਿੰਦੇ punjab ਦੇ ਵੱਲ ਹੋ ਗਿਆ।